ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਹੁਣ ਪੰਜਾਬ ਦੇ ਕਿਸਾਨਾਂ ਨੂੰ ਬੁਢਾਪੇ ਵਿੱਚ ਮਿਲੇਗੀ 50,000 ਰੁਪਏ ਮਹੀਨਾ ਪੈਨਸ਼ਨ। ਸਰਕਾਰ ਵੱਲੋਂ ਕਿਸਾਨਾਂ ਲਈ ਇੱਕ ਪੈਨਸ਼ਨ ਸਕੀਮ ਦੀ ਸ਼ੁਰੂਆਤ ਕੀਤੀ ਗਈ ਹੈ।
14 ਦੇ ਵਿੱਚ ਭਾਰਤ ਸਰਕਾਰ ਨੇ ਕਾਨੂੰਨ ਬਣਾ ਕੇ PFRDA ਕਾਨੂੰਨ ਬਣਾਇਆ। 2004 ਤੋਂ ਇਹ ਸਕੀਮ ਚੱਲੀ ਹੋਈ ਹੈ, ਪਰ ਉਸ ਤੋਂ ਬਾਅਦ 2009 ਦੇ ਵਿੱਚ ਆਮ ਲੋਕਾਂ ਵਾਸਤੇ ਖੋਲ੍ਹ ਦਿੱਤੀ ਗਈ, ਪਰ 2014 ਦੇ ਵਿੱਚ ਇੱਕ ਪਾਰਲੀਮੈਂਟ ਦਾ ਕਾਨੂੰਨ ਬਣ ਕੇ ਲਾਗੂ ਹੋ ਗਈ। ਇਹਦੇ 'ਚ ਕੋਈ ਵੀ ਇਨਸਾਨ ਜਿਹੜਾ ਹੈ 18 ਸਾਲ ਦੀ ਉਮਰ ਤੋਂ ਲਾ ਕੇ 60 ਸਾਲ ਦੀ ਉਮਰ ਤੱਕ ਆਪਣੀ ਰਕਮ ਜਮ੍ਹਾਂ ਕਰਵਾ ਸਕਦਾ। ਬੰਦਾ 20 ਸਾਲ ਦੀ ਉਮਰ ਦੇ ਵਿੱਚ 10,000 ਰੁਪਏ ਜਮ੍ਹਾਂ ਕਰਾਉਣਾ ਸ਼ੁਰੂ ਕਰ ਦਿੰਦਾ ਸਾਲ ਦਾ, ਤਾਂ 60 ਸਾਲ ਦੀ ਉਮਰ ਦੇ ਵਿੱਚ ਜਾ ਕੇ ਉਹਦੇ ਕੋਲ 55-56 ਲੱਖ ਰੁਪਏ ਦਾ ਇੱਕ ਬੜਾ ਵੱਡਾ ਫੰਡ ਤਿਆਰ ਹੋ ਜਾਂਦਾ, ਜਿਸ 'ਚੋਂ ਕੋਈ ਲਗਭਗ 50,000 ਰੁਪਏ ਮਹੀਨਾ ਉਹ ਪੈਨਸ਼ਨ ਪਾ ਸਕਦਾ ਜਦ ਤੱਕ ਜਿੰਦਾ ਹੈ। ਉਹਦੇ ਤੁਰ ਜਾਣ ਤੋਂ ਬਾਅਦ ਇਹ ਸਾਰੇ ਦਾ ਸਾਰਾ 55-56 ਲੱਖ ਰੁਪਏ ਦਾ ਕਾਰਪਸ ਜਿਹੜਾ ਹੈ ਉਹ ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਚਲਾ ਜਾਂਦਾ। ਤਾਂ ਇਹ ਇੱਕ ਬੁਢਾਪੇ ਦਾ, ਸਮਾਜਿਕ ਸੁਰੱਖਿਆ ਦਾ ਬਹੁਤ ਵਧੀਆ ਜ਼ਰੀਆ ਹੈ ਜਿਹੜਾ ਕਿ ਕਿਸਾਨ ਵੀਰਾਂ ਨੂੰ ਅਪਣਾਉਣਾ ਚਾਹੀਦਾ।
ਸਿਰਫ ਕਿਸਾਨ ਹੀ ਨਹੀਂ, ਕੋਈ ਵੀ ਕੰਮਕਾਜੀ ਬੰਦਾ ਇਸ ਸਕੀਮ ਦਾ ਮੈਂਬਰ ਬਣ ਸਕਦਾ ਹੈ। ਇਸ ਪੈਨਸ਼ਨ ਸਕੀਮ ਦਾ ਮੈਂਬਰ ਬਣਨਾ ਬਹੁਤ ਹੀ ਆਸਾਨ ਹੈ।
ਚਾਹੇ ਉਹ ਕਿਸਾਨ ਹੋਵੇ, ਚਾਹੇ ਮਜ਼ਦੂਰ ਹੋਵੇ, ਚਾਹੇ ਦੁਕਾਨਦਾਰ ਹੋਵੇ, ਜਿਹੜਾ ਕਿ ਪਹਿਲਾਂ ਕਿਸੇ ਪੈਨਸ਼ਨ ਸਕੀਮ ਦਾ ਹਿੱਸਾ ਨਹੀਂ ਹੈ। ਜਿਸ ਤਰ੍ਹਾਂ ਸਰਕਾਰੀ ਮੁਲਾਜ਼ਮ ਪੈਨਸ਼ਨ ਲੈ ਰਹੇ ਨੇ, ਉਹ ਇਸ ਸਕੀਮ ਦੇ ਵਿੱਚ ਕਵਰ ਨਹੀਂ ਹੁੰਦੇ। ਤੋ ਸਰਕਾਰੀ ਮੁਲਾਜ਼ਮਾਂ ਤੋਂ ਬਿਨਾਂ ਜਾਂ ਪ੍ਰਾਈਵੇਟ ਕੰਪਨੀਆਂ ਦੇ ਕੁਝ ਲੋਕਾਂ ਨੇ ਕੋਈ ਸਕੀਮਾਂ ਇਸ ਤਰ੍ਹਾਂ ਦੀ ਲਈਆਂ ਹੋਣ, ਉਸ ਤੋਂ ਇਲਾਵਾ ਕੋਈ ਵੀ ਇਨਸਾਨ ਇਸ ਸਕੀਮ ਦੇ ਵਿੱਚ ਮੈਂਬਰ ਬਣ ਸਕਦਾ ਅਤੇ ਸਾਲ ਦੇ ਘੱਟੋ ਘੱਟ 6,000 ਰੁਪਈਆ ਜ਼ਰੂਰ ਜਮ੍ਹਾਂ ਕਰਾਉਣਾ ਪੈਂਦਾ। 6,000 ਤੋਂ ਘੱਟ ਇਸ ਸਕੀਮ ਦੇ ਵਿੱਚ ਲਾਗੂ ਨਹੀਂ ਹੋ ਸਕਦਾ। ਇਹਦੇ 'ਚ ਅਸੀਂ ਪੰਜਾਬ ਖੇਤੀਬਾੜੀ ਵਿਭਾਗ ਵੱਲੋਂ, ਐਗਰੋ ਇੰਡਸਟਰੀ ਕਾਰਪੋਰੇਸ਼ਨ ਵੱਲੋਂ ਯੂਕੋ ਬੈਂਕ ਨਾਲ ਅਹਿਦਨਾਮਾ ਕੀਤਾ ਹੈ, MOU ਕੀਤਾ, ਤੇ ਯੂਕੋ ਬੈਂਕ ਦੀ ਕਿਸੇ ਵੀ ਬ੍ਰਾਂਚ ਦੇ ਵਿੱਚ ਜਾ ਕੇ ਕੋਈ ਵੀ ਇਨਸਾਨ ਆਪਣਾ ਖਾਤਾ ਖੋਲ੍ਹ ਸਕਦਾ। ਬੜਾ ਸਿੰਪਲ ਪ੍ਰੋਸੀਜਰ ਹੈ। ਉੱਥੇ ਆਪਣੀ ਫੋਟੋ ਲੈ ਕੇ ਜਾਣੀ ਹੈ, ਇੱਕ ਆਪਣਾ ਕੋਈ ਵੀ ਆਇਡੈਂਟੀ ਪ੍ਰੂਫ ਲੈ ਕੇ ਜਾਣਾ ਹੈ ਜਿਹਦੇ ਨਾਲ ਤੁਹਾਡਾ ਪਤਾ ਲੱਗਦਾ ਹੋਵੇ, ਅਤੇ ਉਹ ਲਿਜਾ ਕੇ ਉੱਥੇ ਤੁਸੀਂ ਖਾਤਾ ਖੋਲ੍ਹ ਲੈਂਦੇ ਹੋ। ਖਾਤਾ ਖੋਲ੍ਹਣ ਤੋਂ ਬਾਅਦ 15-20 ਦਿਨਾਂ ਦੇ ਵਿੱਚ ਤੁਹਾਡਾ ਇੱਕ ਕਾਰਡ ਬਣ ਕੇ ਭਾਰਤ ਸਰਕਾਰ ਵੱਲੋਂ ਆ ਜਾਂਦਾ ਹੈ। ਉਸ ਕਾਰਡ ਦੇ ਬੇਸ ਦੇ ਉੱਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੈਸੇ ਜਮ੍ਹਾਂ ਕਰਾਉਣੇ ਆ। ਉਸੇ ਕਾਰਡ ਦੇ ਆਧਾਰ ਦੇ ਉੱਤੇ ਤੁਹਾਨੂੰ ਫਿਰ ਬਾਅਦ 'ਚ ਪੈਨਸ਼ਨ ਮਿਲਣੀ ਸ਼ੁਰੂ ਹੋ ਜਾਣੀ ਹੈ। ਸੋ ਉਹਨੂੰ ਪ੍ਰਾਣ ਕਾਰਡ ਕਹਿੰਦੇ ਨੇ। ਸੋ ਪ੍ਰਾਣ ਆਪਣੇ ਪ੍ਰਾਣਾਂ ਨਾਲ ਹੀ ਲਿੰਕਡ ਹੈ, ਅਤੇ ਉਹ ਕਾਰਡ ਦੇ ਜ਼ਰੀਏ ਕਿਸਾਨ ਵੀਰ ਵੱਧ ਤੋਂ ਵੱਧ ਇਸ ਸਕੀਮ ਦੇ ਮੈਂਬਰ ਬਣਨ।
ਇੰਨਾ ਹੀ ਨਹੀਂ, ਇਸ ਸਕੀਮ 'ਚ ਜੇਕਰ ਵਿਅਕਤੀ 12,000 ਰੁਪਏ ਸਾਲਾਨਾ ਜਮ੍ਹਾਂ ਕਰਵਾਉਂਦਾ ਹੈ ਤਾਂ ਸਰਕਾਰ ਵੱਲੋਂ ਵੱਖਰੇ ਤੌਰ ਤੇ ਉਸ ਨੂੰ 1000 ਰੁਪਏ ਸਾਲਾਨਾ ਮਦਦ ਕੀਤੀ ਜਾਂਦੀ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.